ਸੋ ਇਸੇ ਤਰ੍ਹਾਂ ਵੀਰਾਂ ਦਾ ਵੀ ਬੱਚਾ ਭਾਵੇਂ ਛੱਡੋ ਚਾਹੇ ਨਾ ਛੱਡੋ, ਇਸੇ ਤਰ੍ਹਾਂ ਹੀ ਥੱਲੇ ਬੈਠ ਕੇ ਦਿਖਾ ਆਪਾਂ ਦੋਵੇਂ ਝੋਟੀਆਂ ਦੇਣੀਆਂ ਤੁਹਾਨੂੰ ਪੂਰੀ ਤਸੱਲੀ ਦੇ ਨਾਲ। ਵੀ ਤੁਹਾਡਾ ਇਰਾਦਾ ਵੀ ਹੁਣ ਜੇ ਦੋ ਆਪਾਂ ਭੈਣ ਭਰਾਵਾਂ ਨੂੰ ਦਿਖਾ ਦੇਣਾ, ਦੋ ਚੋਂ ਇੱਕ ਵਿਕ ਗਈ ਤੇ ਬਸ। ਅੱਛਾ ਸਰਜੀਤ ਸਿੰਘ, ਕਿੰਨਾ ਕੁ ਵੀਰ ਦੁੱਧ ਚਵਾਉਣਾ ਚਾਹੀਦਾ ਵੈਸੇ ਝੋਟੀ ਨੂੰ? ਇੱਕ
ਝੋਟੀ ਦਾ ਇਹ 13-14 ਲੀਟਰ ਦੁੱਧ ਦਊਗੀ ਜੀ ਇਹ।
13 ਚੁੱਦੀ ਦੱਸਣ ਡਿਆ ਵੀਰਾਂ ਦਾ ਵੀ ਦੋਂਦੀ ਕੱਟੀ ਆ, ਬਾਕੀ ਤੁਹਾਡੇ ਸਾਹਮਣੇ ਆ, ਪਿੱਠ ਪੁੜੇ ਵਾਲੇ ਪਾਸਿਓਂ ਵੇਖੋ।
ਹੈ ਜੀ।
ਇਹ ਪਿਓਰ ਦੋ ਦੰਦ ਆ।
ਹਾਂਜੀ।
ਬਾਕੀ ਚੌਕ ਚੂਕ ਹੋ ਜੇ ਫਿਰ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਮੁੰਡਾ ਪਿੰਡ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਖਡੂਰ ਸਾਹਿਬ ਜੀ। ਹਾਂਜੀ ਹਾਂਜੀ।
ਮੁੰਡਾ ਪਿੰਡ ਦੋਸਤੋ ਬਿਲਕੁਲ ਨੇੜੇ ਸੰਗਤਪੁਰਾ ਪਿੰਡ ਵੀ ਲੱਗਦਾ, ਇੱਕ ਪਾਸੇ ਘੜਕਾ ਪਿੰਡ ਬਿਲਕੁਲ ਨਜ਼ਦੀਕ ਆ। ਇੱਕ ਘਰੇਲੂ ਘਰੋਂ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ ਤੇ ਨਾਮ ਓਨਰ ਦਾ, ਠੀਕ ਹੈ ਜੀ, ਮਾਲਕ ਦਾ ਨਾਮ ਸੁਰਜੀਤ ਸਿੰਘ। ਤੇ ਵੀਰ ਸੁਰਜੀਤ ਸਿੰਘ ਤੋਂ ਪੂਰੀ ਡਿਟੇਲ ਆਪਾਂ ਲੈ ਲਾਂਗੇ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ, ਇੱਕ ਹਰਿਆਣੇ ਦੀ ਜਿਹੜੀ ਦੋਸਤੋ ਉਧਰ ਦੀ ਤੁਹਾਨੂੰ ਨਸਲ ਬਰੀਡ ਦਿਖਾ ਦਿਆਂਗੇ। ਵੀਰਾਂ ਦਾ ਵੀ ਇਹ ਮੱਝ ਆਪਾਂ ਦੋਸਤੋ ਉਧਰੋਂ ਲੈ ਕੇ ਆਂਦੀ ਸੀ ਹਰਿਆਣੇ ਵਾਲੀ ਸਾਈਡ ਤੋਂ। ਸੋ ਚੰਗੇ ਦੁੱਧ ਤੇ ਇਸ ਵਕਤ ਚੱਲਣ ਡਈ ਆ, ਸ਼ੁਰੂਆਤ ਚੰਗੀ ਕੀਤੀ ਆ। ਮਗਰ ਇਹਦੇ ਮੇਲ ਕਾਫ ਆ, ਕੱਟਾ, ਸੂਈ ਨੂੰ ਅਜੇ ਹਫਤਾ ਕੁ ਹੋਇਆ। ਬਾਕੀ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਇੱਕ ਇੱਧਰ ਜਿਹੜੀ ਤੁਸੀਂ ਝੋਟੀ ਦੇਖ ਰਹੇ ਜੀ, ਠੀਕ ਹੈ ਜੀ, ਇਹ ਬਗੈਰ ਬੱਚੇ ਤੋਂ ਆ, ਸੂਈ ਤਾਜੀ ਆ। ਬੱਚਾ ਤਾਂ ਜਿਹੜਾ ਦੋਸਤੋ ਐਕਸਪਾਇਰ ਹੋ ਗਿਆ ਸੀਗਾ। ਤੇ ਬਾਕੀ ਇਹ ਝੋਟੀ ਕਿੰਨਵਾਂ ਸੂਆ ਤੇ ਹੁਣ ਕਿੰਨੇ ਦੁੱਧ ਤੇ ਚੱਲਣ ਡਈ ਆ, ਉਹ ਪ੍ਰੋਪਰ ਡਿਟੇਲ ਜਿਹੜੀ ਆ ਆਪਾਂ ਓਨਰ ਵੀਰ ਸੁਰਜੀਤ ਸਿੰਘ ਤੋਂ ਲੈ ਲੈਂਦੇ ਆ। ਅੱਜ ਤਰੀਕ 22 ਦਸੰਬਰ ਤੇ ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਚਵਾਈ ਦਾ ਸਮਾਂ ਵੈਸੇ ਪਸ਼ੂ ਜਿੰਨਾ ਵੀ ਬਣਿਆ ਥਣਿਆ ਉਹ ਤੁਹਾਨੂੰ ਵਿੱਚ ਨਜ਼ਰ ਆ ਜਾਊਗਾ। ਤੇ ਮੁੰਡਾ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ, ਜਾਮਾ ਰਾਏ ਵੀ ਬਿਲਕੁਲ ਨਜ਼ਦੀਕ ਆ। ਤੇ ਹਰੀਕੇ ਪੱਤਣ ਤੋਂ ਕੋਈ ਵੀਰ ਆ ਰਿਹਾ ਤੇ ਸਾਰੇ ਪਾਸਿਓਂ ਦੋਸਤੋ ਰਸਤੇ ਹੈਗੇ ਆ। ਚੋਹਲਾ ਸਾਹਿਬ ਤੋਂ ਤੁਸੀਂ ਘੜਕੇ ਵਿਜ਼ਿਟ ਕਰੋਗੇ, ਘੜਕੇ ਤੋਂ ਵੀ ਆ ਸਕਦੇ ਜੀ। ਤੇ ਇਧਰਲੇ ਸਾਈਡ ਦੋਸਤੋ ਖਾਰੇ ਵਾਲੀਆਂ ਨਹਿਰਾਂ ਤੋਂ ਵੀ ਕੋਈ ਵੀਰ ਆਉਂਦਾ ਤੇ ਬ੍ਰਹਮਪੁਰੇ ਤੋਂ ਸੰਗਤਪੁਰਾ ਪਿੰਡ ਆ, ਤੇ ਸੰਗਤਪੁਰੇ ਤੋਂ ਤੁਸੀਂ ਜਿਹੜੀ ਮੁੰਡਾ ਪਿੰਡ ਵਿਜ਼ਿਟ ਕਰ ਜਾਓਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਕਾਇਮ।
ਹਾਂਜੀ ਵਧੀਆ ਜੀ।
ਅੱਛਾ ਸਰਜੀਤ ਭਾਈ, ਇਹ ਜਿਹੜੀਆਂ ਮੱਝਾਂ ਝੋਟੀਆਂ ਆਪਣੇ ਕੋਲ ਆ, ਘਰ ਦੀਆਂ ਹੀ ਘਰੇ ਰੱਖੀਆਂ ਨੇ?
ਨਹੀਂ ਜੀ, ਇਹ ਹਰਿਆਣੇ ਤੋਂ ਲਿਆਂਦੀਆਂ ਆਪਾਂ ਜੀ।
ਵੈਸੇ ਸੇਲ ਪਰਚੇਜ ਦਾ ਕੰਮ ਕਰਦੇ ਆ ਵਪਾਰ ਦਾ?
ਨਹੀਂ ਜੀ, ਕਰਦੇ ਆਪਾਂ ਇਹ ਹੁਣ ਇੱਕ ਝੋਟੀ ਵੇਚਣੀ ਇਹਨਾਂ ਚੋਂ ਜਿਹੜੀ ਵੇਗੀ ਜੀ।
ਅੱਛਾ ਜੀ, ਮਤਲਬ ਕਿ ਜਿਹੜੀ ਵੀ ਸੇਲ ਹੋ ਗਈ ਵੀ ਵੇਚਣੀ ਇੱਕ ਹੀ ਆ।
ਹਾਂਜੀ, ਵੇਚਣੀ ਇੱਕ ਹੀ ਹੈ ਜੀ।
ਮਾਲ ਵੈਸੇ ਰੱਖਿਆ ਤੁਸੀਂ, ਮਤਲਬ ਕਿ ਦੋ ਤਿੰਨ ਮੱਝਾਂ ਝੋਟੀਆਂ ਹੋਰ ਰੱਖੀਆਂ ਨੇ, ਤੇ ਇਹਨਾਂ ਦੇ ਵਿੱਚੋਂ ਤੁਹਾਡਾ ਇਰਾਦਾ ਵੀ ਜਿਹੜੀ ਇੱਕ ਵੇਚ ਦਿੱਤੀ ਉਹ ਖਰਚ ਖੁਰਚ ਲਾਵਾਂਗੇ, ਠੀਕ ਹੈ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਕ ਵੇਚ ਲਾਂਗੇ, ਇੱਕ ਰੱਖ ਲਾਂਗੇ ਜੀ।
ਠੀਕ ਹੈ। ਅੱਛਾ ਵੀਰੇ, ਇਹ ਸੂਆ ਤਕਰੀਬਨ ਦੋਵੇਂ ਦੂਜੇ ਸੂਏ ਕਿ ਪਹਿਲਣ ਵੀ ਹੈਗੀ ਕੋਈ?
ਹਾਂਜੀ। ਇਹ ਝੋਟੀ ਪਹਿਲੇ ਸੂਏ ਆ ਜੀ, ਇਹਨੂੰ ਸੂਈ ਨੂੰ 5 ਕੁ ਦਿਨ ਹੋ ਗਏ, ਦਾ ਬੱਚਾ ਖਤਮ ਹੋ ਗਿਆ ਜੀ।
ਇਹ ਪਹਿਲਣ ਆ। ਅੱਛਾ ਜੀ, ਦਿਨ ਤਾਂ ਫਿਰ ਅਜੇ ਬੌਲੇ ਤੋਂ ਬਾਹਰ ਹੀ ਆ ਰਹੀ ਸੀਗੀ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਗੱਲ ਬਣ ਗਈ, ਬੱਚਾ ਠੰਡ ਠੁੰਡ ਨਾਲ?
ਇਹ 2 ਕੁ ਦਿਨ ਦੁੱਧ ਚੁੰਘਿਆ ਜੀ ਤੇ ਤੀਜੇ ਦਿਨ ਸੁੱਤਾ ਹੀ ਰਹਿ ਗਿਆ ਜੀ।
ਹਾਂਜੀ। ਅੱਛਾ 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 ਅੱਛਾ, ਉਹ ਟੈਕ ਟੂਕ ਆ ਗਿਆ ਹੈ।
ਹਾਂਜੀ, ਪਤਾ ਨਹੀਂ ਲੱਗਾ ਕੀ ਗੱਲ ਹੋ ਗਈ ਜੀ। ਹਾਂਜੀ ਹਾਂਜੀ।
ਤੇ ਇਹ ਪਹਿਲਾ ਸੂਆ, ਇਸ ਵਕਤ ਹੁਣ ਇਹਦੇ ਥੱਲੇ ਕੱਚਾ ਦੁੱਧ ਜਾਂ ਕੱਚਾ ਬੌਲਾ ਕਿੰਨਾ ਕੁ ਹੋਊਗਾ?
ਮੰਨ ਕੇ ਚੱਲੋ ਕਿ 9-10 ਲੀਟਰ ਲਾ ਲਓ ਤੁਸੀਂ, ਹੈਗਾ ਇਸ ਵਕਤ।
9-10 ਲੀਟਰ।
ਹਾਂਜੀ, ਬਾਕੀ ਦੁੱਧ 14-15 ਲੀਟਰ ਘਰ ਆਊਗੀ ਝੋਟੀ।
ਠੀਕ ਆ। ਲਓ ਦੋਸਤੋ, 9-10 ਲੀਟਰ ਹੁਣ ਇਸ ਵਕਤ ਬੌਲਾ ਇਹਦੇ ਥੱਲੇ।
ਹਾਂਜੀ
ਕੋਈ ਕੱਚਾ ਬੌਲਾ ਮੰਨ ਲਓ, ਕਿਉਂਕਿ ਪੰਜਾਂ ਪੰਜਾਂ ਚੌਂ ਪੰਜਾਂ ਦਿਨਾਂ ਦੇ ਦੌਰਾਨ ਕੋਈ ਬੌਲੇ ਤੋਂ ਬਾਹਰ ਹੀ ਪਸ਼ੂ ਨਿਕਲਦੇ ਆ।
ਹਾਂਜੀ
ਕੋਈ ਕੱਚਾ ਦੁੱਧ ਮੰਨ ਲਓ, ਕੱਚਾ ਬੌਲਾ ਮੰਨ ਲਓ, 10 ਲੀਟਰ ਐਨ ਪੂਰਾ ਤੋਲਵਾ ਜਿਹੜਾ ਕਹਿ ਦਈਏ ਆਪਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਮਿਲਦੀ ਮੁਲਦੀ ਫਿਰ ਹੁਣ ਵੀਰ ਕਿਵੇਂ ਬਗੈਰ ਬੱਚਿਓ?
ਹੁਣ ਪਹਿਲਾਂ ਪਹਾੜੇ ਤੇ ਲਿਆਂਦੀ ਜੀ, ਹੁਣ ਅੱਜ ਪਹਾੜਾ ਵੀ ਛੱਡ ਗਈ ਜੀ, ਅੱਜ ਉਦਾਂ ਹੀ ਮਿਲੀ ਡਿੰਕ ਕੇ।
ਹਾਂਜੀ। ਅੱਛਾ ਜੀ, ਅੜਿੰਗ ਕੇ ਮਿਲਦੀ ਆ, ਟਾਈਮ ਤੋਂ ਟਾਈਮ ਮਿਲਣਾ ਸ਼ੁਰੂ ਕਰ ਗਈ ਆ।
ਹਾਂਜੀ, ਬਿਲਕੁਲ ਟਾਈਮ ਤੋਂ ਟਾਈਮ।
ਲਓ ਦੋਸਤੋ, ਬਗੈਰ ਬੱਚੇ ਤੋਂ ਆ, ਬੱਚਾ ਜਿਹੜਾ ਐਕਸਪਾਇਰ ਹੋ ਗਿਆ ਸੀਗਾ, ਹਜੇ ਜਸਟ ਕੋਈ 5 ਕੁ ਦਿਨ ਦਾ ਸਮਾਂ ਹੋਇਆ ਇਹਨੂੰ ਸੂਈ ਨੂੰ। ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ। ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਮੂੰਹ ਮੱਥਾ ਤੁਸੀਂ ਕਰੋ ਚੈੱਕ, ਬਿਲਕੁਲ ਛੋਟਾ ਸਿੰਗ, ਜਿਵੇਂ ਆਪਾਂ ਕਹਿ ਦਈਏ ਨਾ ਵੀ ਇੱਕ ਬਿਲਕੁਲ ਰਿੰਗ ਸਿੰਗ ਆ, ਛੋਟਾ ਗੁਲਾਈ ਦੇ ਵਿੱਚ ਆ। ਆਹ ਪਿੱਠ ਪੁੜੇ ਵਾਲੀ ਸਾਈਡ ਤੋਂ ਆ। ਤੇ ਥੋੜਾ ਵੀਰਾਂ ਦਾ ਵੀ ਪਹਿਲਾਂ ਪਹਾੜੇ ਭੂੜੇ ਦਾ ਕੀਤਾ ਸੀਗਾ, ਹੁਣ ਜਿਹੜਾ ਪਹਾੜਾ ਵੀ ਛੱਡ ਗਈ ਆ, ਬਾਕੀ ਟਾਈਮ ਤੋਂ ਟਾਈਮ ਜਿਹੜੀ ਰਿੰਗ ਕੇ ਮਿਲਦੀ ਆ, ਠੀਕ ਆ ਜੀ। ਤੇ ਥਣ ਲੇਵੇ ਦੀ ਵੇਖੋ ਤੁਸੀਂ, ਚਵਾਈ ਚਬੂਈ ਇੱਕ ਬਰਾਬਰ ਅਗਲੇ ਪਿਛਲੇ ਥਣਾਂ ਦੀ ਵੀਰ, ਧਾਰਾਂ ਧੁਰਾਂ ਬਰਾਬਰ ਨੇ।
ਹਾਂਜੀ ਹਾਂਜੀ, ਬਿਲਕੁਲ ਬਰਾਬਰ ਜੀ, ਬਹੁਤ ਪੋਲੀ।
ਠੀਕ ਆ ਜੀ। ਲੈ ਵੀਰ ਸੁਰਜੀਤ, ਖੋਲ ਕੇ ਮਾੜਾ ਤੋੜ ਕੇ ਦਿਖਾਈਏ ਇਹਨੂੰ। ਸੋ ਝੋਟੀ ਦੋਸਤੋ ਚੰਗੀ ਆ, ਠੀਕ ਆ ਜੀ। ਸੋ ਪਲੂਣ ਪਹਿਲਣ ਝੋਟੀ ਆ, ਤੇ ਵੈਸੇ ਹੋਰ ਕਿਸੇ ਤਰ੍ਹਾਂ ਦੀ ਕੋਈ ਔਲ ਸ਼ੌਲ ਨਹੀਂ ਕੀਤੀ ਕਿ ਫਿਲਹਾਲ ਚਲੋ ਬੱਚਾ
ਬਾਕੀ ਦੰਦਾਂ 'ਚ ਦੋਂਦੀ ਆ ਜੀ।
ਇਹ ਪਿਓਰ ਦੋ ਦੰਦ ਆ, ਬਾਕੀ ਚੌਕ ਚੂਕ ਹਜੇ ਫਿਰ ਦੁੱਧ ਦੰਦ ਹੀ ਹਜੇ, ਤੇ ਭੰਨੇ ਸੁੱਟੇ ਤੇ ਨਹੀਂ ਗਏ।
ਹਾਂਜੀ ਹਾਂਜੀ, ਨਹੀਂ ਜੀ ਅਜੇ
ਠੀਕ ਆ ਜੀ। ਲਓ ਦੋਸਤੋ, ਪਿਓਰ ਦੋ ਦੰਦ ਆ। ਤੇ ਸਰਜੀਤ ਵੀਰੇ ਇੱਧਰ ਹੀ ਇੱਕ ਦੋ ਗੇੜੇ ਬਾਹਰ ਕਢਾ ਦਿਆ ਜੇ, ਤਸੱਲੀ ਨਾਲ ਤੋੜ ਕੇ ਦਿਖਾ ਦਈਏ, ਕੋਈ ਨਹੀਂ, ਥੋੜਾ ਸਲੋ ਤੋੜ ਦਿਆ ਜੇ।
ਬਾਹਰ ਕਢਾ ਦੇ, ਕਢਾ ਦੇ।
ਤੇ ਜਿੰਨਾ ਕੁ ਦੋਸਤੋ ਬਣਿਆ ਥਣਿਆ ਪਸ਼ੂ ਉਹ ਤੁਹਾਨੂੰ ਨਜ਼ਰ ਆ ਜਾਊਗਾ।
ਠੀਕ,
ਦੋਂਦੀ ਦੱਸਣ ਡਿਆ ਵੀਰਾਂ ਦਾ ਵੀ ਦੋਂਦੀ ਕੱਟੀ ਆ, ਬਾਕੀ ਤੁਹਾਡੇ ਸਾਹਮਣੇ ਆ। ਪਿੱਠ ਪੁੜੇ ਵਾਲੇ ਪਾਸਿਓਂ ਵੇਖਿਓ, ਬਹੁਤ ਖੂਬਸੂਰਤ ਚੌੜੀ ਉੱਪਰੋਂ ਪਿੱਠ ਪੁੜੇ ਵਾਲੀ ਸਾਈਡ ਤੋਂ ਪਲੀ ਪਲੀਤੀ ਹੈ ਪੂਰੀ, ਠੀਕ ਆ।
ਪਰੇ ਚੱਲ ਜਾ।
ਅੱਛਾ ਸਰਜੀਤ ਸਿੰਘ, ਕਿੰਨਾ ਕੁ ਵੀਰ ਦੁੱਧ ਚਵਾਉਣਾ ਚਾਹੀਦਾ ਵੈਸੇ ਝੋਟੀ ਨੂੰ? ਇੱਕ
ਝੋਟੀ ਦਾ ਇਹ 13-14 ਲੀਟਰ ਦੁੱਧ ਦਊਗੀ ਜੀ ਇਹ।
13-14 ਲੀਟਰ।
ਹਾਂਜੀ
ਅਸਲ ਦੇ ਵਿੱਚ ਭਾਊ ਜੀ ਇਹ ਦੂਜੇ ਤੀਜੇ ਸੂਏ ਗੱਲਾਂ ਬਣਨੀਆਂ ਜਾ ਕੇ, ਝੋਟੀ ਨਹੀਂ ਅਜੇ ਮੈਨੂੰ ਤਾਂ ਲੱਗਦਾ ਵੀ।
ਹਾਂਜੀ
ਝੋਟੀ ਰੱਖਣ ਵਾਲੀ ਆ, ਮੈਂ ਤੈਨੂੰ ਆਖਿਆ ਨਾ ਦੇ।
ਅੱਛਾ ਜੀ, ਵੀ ਤੁਹਾਡਾ ਇਰਾਦਾ ਵੀ ਹੁਣ ਜੇ ਦੋ ਆਪਾਂ ਭੈਣ ਭਰਾਵਾਂ ਨੂੰ ਦਿਖਾ ਦੇਣਾ, ਦੋ ਚੋਂ ਇੱਕ ਵਿਕ ਗਈ ਤੇ ਬਸ ਆ।
ਹਾਂਜੀ,
ਚਲੋ ਕੋਈ ਗੱਲ ਨਹੀਂ ਜੀ। ਲਓ ਦੋਸਤੋ, ਦੋਵੇਂ ਝੋਟੀਆਂ ਵਿਕਾਊ ਆ, ਦੋਵਾਂ ਦੇ ਵਿੱਚੋਂ ਵੀਰ ਸਰਜੀਤ ਸਿੰਘ ਹੋਣਾ ਦਾ ਇਰਾਦਾ। ਹਾਂਜੀ, ਇੱਕ ਵਾਰੀ ਫੇਰ ਇਹਨੂੰ ਘੁਮਾ ਦਿਆ ਜੇ, ਵੀ ਇਹਨਾਂ ਦਾ ਇਰਾਦਾ ਵੀ ਕੋਈ ਜਿਹੜਾ ਵੀ ਐਨੀਮਲ ਸੇਲ ਹੋ ਗਿਆ, ਵੈਸੇ ਜੇ ਵਿਕ ਗਏ ਦੋਵੇਂ ਚੰਗੇ ਰੇਟ ਤੇ, ਤੇ ਦੋਵੇਂ ਆਂਦੇ ਵੀ ਸੇਲ ਕਰ ਦਿਆਂਗੇ।
ਘੁਮਾਉਣਾ।
ਜੇਕਰ ਚਲੋ ਕਿਸੇ ਭਰਾ ਨੇ ਬਿਲਕੁਲ ਇੱਕ ਜੇਕਰ ਖਰੀਦੀ, ਠੀਕ ਆ ਜੀ, ਤੇ ਦੂਜੀ ਫਿਰ ਰੱਖਣ ਦਾ ਵਿਚਾਰ ਬਣਾ ਲਾਂਗੇ। ਆਹ ਦੇਖੋ, ਦਿਖਾ ਆਪਾਂ ਦੋਵੇਂ ਝੋਟੀਆਂ ਦੇਣੀਆਂ ਤੁਹਾਨੂੰ, ਪੂਰੀ ਤਸੱਲੀ ਦੇ ਨਾਲ ਦਿਖਾ ਦਾਂਗੇ, ਠੀਕ ਆ ਜੀ। ਹਵਾਨੇ ਅਡਰ ਦੀ ਤੁਸੀਂ ਕੁਆਲਿਟੀ ਚੈੱਕ ਕਰ ਲਓ, 10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਆਹ ਦੇਖੋ, ਲਓ ਜੀ, ਬਹੁਤ ਖੂਬਸੂਰਤ ਚੰਗੀ ਬਾਡੀ ਬਣਤਰ, ਚੰਗੀ ਜੰਮੀ ਪਲੀ ਆ। ਇਹ ਜਿਹੜੀ ਝੋਟੀ ਹੈ ਫਿਰ ਘਰੇ ਸਾਂਭੀ ਸੂਭੀ ਸੀ ਫਿਰ ਸੁਰਜੀਤ?
ਹਾਂਜੀ, ਘਰੋਂ ਲਿਆਂਦੀ, ਘਰਾਂ ਚੋਂ ਲਿਆਂਦੀ ਆਪਾਂ ਜੀ।
ਇੱਕ ਨਹੀਂ, ਆਪ ਦੇ ਹੱਥੀਂ ਝੋਟੀ ਕੱਟੀ ਤਿਆਰ ਕੀਤੀ ਸੀ ਕਿ ਵੈਸੇ ਪਾਈ ਪਲੀਤੀ?
ਨਹੀਂ ਨਹੀਂ, ਖਰੀਦ ਕੇ ਲਿਆਂਦੀ ਹਰਿਆਣੇ ਚੋਂ ਜੀ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ,
ਆ ਲਿਓ ਜੀ, ਬਸ ਠੀਕ ਆ, ਬੰਨ ਦਿਓ ਇੱਧਰ ਲਿਆ ਕੇ।
ਲਓ ਜੀ, ਠੀਕ ਆ ਜੀ, ਇਹ ਝੋਟੀ ਆ ਦੋਸਤੋ। ਬਾਕੀ ਪ੍ਰੋਪਰ ਡਿਟੇਲ ਜਿਹੜੀ ਉਹ ਤੁਹਾਨੂੰ ਮਿਲ ਚੁੱਕੀ ਆ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਮੂੰਹੋਂ ਦੰਦਾਂ ਦੇ ਵਿੱਚੋਂ ਵੀ ਤੁਹਾਨੂੰ ਨੋਟ ਕਰਾਤਾ ਵੀ ਦੋਂਦੀ ਆ ਜਿਹੜੀ ਆ, ਠੀਕ ਆ। ਤੇ ਬਾਕੀ ਕੱਦ ਕਾਠ ਦੀ ਗੱਲ ਕਰ ਲਈਏ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਹੈ ਇਸ ਝੋਟੀ ਦੀ। ਤੇ ਇਹਦਾ ਮੁੱਲ ਕੀ ਕਰਦਾ ਸਰਜੀਤ ਸਿੰਘ?
ਮੁੱਲ ਇਹਦਾ ਫੋਨ ਤੇ ਕਰਾਂਗੇ ਜੀ।
ਮੁੱਲ ਫੋਨ ਤੇ ਆ।
ਹਾਂਜੀ।
ਬਾਕੀ ਦੇਣ ਲੈਣ ਵਾਲਾ ਹੀ ਹੋਊਗਾ ਮੁੱਲ ਖਾਸ ਤੌਰ ਤੇ।
ਹਾਂਜੀ, ਮੁੱਲ ਦੇਣ ਲੈਣ ਵਾਲਾ ਹੀ ਹੋਊਗਾ ਜੀ।
ਚਲੋ ਬੱਚੇ ਦਾ ਥੋੜਾ ਜਿਹਾ ਹੈਗਾ, ਬਾਕੀ ਭੈਣ ਭਰਾਵਾਂ ਨੂੰ ਜੇਕਰ ਮਤਲਬ ਕਿਸੇ ਨੂੰ ਪਸੰਦ ਆਉਂਦੀ ਆ।
ਹਾਂਜੀ, ਬਾਕੀ ਬੱਚੇ ਦੀ ਆਪਾਂ ਵੀਡੀਓ ਵੀ ਦਿਖਾ ਦਾਂਗੇ, ਜੇਰ ਦੀ ਵੀਡੀਓ ਵੀ ਦਿਖਾ ਦਾਂਗੇ ਆਪਾਂ ਜੀ।
ਹਾਂਜੀ, ਠੀਕ ਆ ਜੀ।
ਹਾਂਜੀ।
ਬਾਕੀ ਮਿਲਦੀ ਮਿਲਾਉਂਦੀ ਉੱਥੇ ਆਣ ਕੇ ਆਪਦੀ ਤਸੱਲੀ ਕਰਕੇ ਕੋਈ ਵੇਖ ਹੀ ਲਵੇ।
ਹਾਂਜੀ, ਚੋ ਕੇ ਤਸੱਲੀ ਕਰਕੇ ਅਗਲਾ ਲਵੇ।
ਠੀਕ ਆ, ਆ ਬਿਲਕੁਲ।
ਉਹਨਾਂ ਵੀ ਚੋ ਕੇ ਵੇਖਣਾ।
ਇੱਧਰਲੇ ਪਾਸੇ ਆਪਣੇ ਕੋਲ ਇੱਕ ਹੋਰ ਝੋਟੀ ਬਹੁਤ ਸ਼ੌਕੀਨ ਖੜੀ ਆ।
ਹਾਂਜੀ।
ਇਹ ਝੋਟੀ ਦਾ ਵੀਰੇ ਕੀ ਵੇਰਵਾ, ਸੂਆ ਇਹ ਕਿੰਨਵਾਂ ਹੈ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਅੱਜ ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਜੀ 6-7 ਦਿਨ ਹੋ ਗਿਆ ਜੀ।
6-7 ਦਿਨ।
ਹਾਂਜੀ।
ਤੇ ਫਿਲਹਾਲ ਇਸ ਵਕਤ ਹੁਣ ਮੌਕੇ ਤੇ ਕਿੰਨਾ ਦੁੱਧ ਆਪਾਂ ਚਵਾ ਦਾਂਗੇ?
ਇਹਦੇ ਥੱਲੇੋਂ 15 ਲੀਟਰ ਦੁੱਧ ਚਵਾਵਾਂਗੇ ਜੀ।
15 ਲੀਟਰ।
ਹਾਂਜੀ।
ਇਹ ਵੀ ਉਧਰ ਦੀ ਆ ਫਿਰ ਉਧਰੋਂ ਬਾਹਰੋਂ ਇਕੱਠੀਆਂ ਹਰਿਆਣੇ ਵਾਲੀ ਸਾਈਡ ਦੀਆਂ ਹੀ ਆ।
ਇਹ ਵੀ ਉਧਰੋਂ ਇਹਨਾਂ ਜੋੜਾ ਹੀ ਲਿਆਂਦਾ ਜੀ। ਹਾਂਜੀ, ਹਰਿਆਣੇ ਚੋਂ ਲਿਆਂਦੀਆਂ ਜੀ।
ਮਗਰ ਕੱਟਾ ਆ ਗਿਆ ਇਹਦੇ।
ਮਗਰ ਇਹਦੇ ਕੱਟਾ ਹੈ, ਕੱਟਾ ਇਹ ਨਾੜੂ ਤੇ ਆ ਜੀ।
ਠੀਕ ਆ ਜੀ।
ਹਾਂਜੀ, ਨਾੜੂ ਨਾਲ ਆ ਜੀ।
ਬਾਕੀ ਸੂਆ ਐਗਜ਼ੈਕਟ ਜਿਹੜਾ ਹੈ ਦੂਜਾ ਹੀ ਆ।
ਹੈ ਦੂਜਾ ਹੀ ਆ ਜੀ।
ਇਸ ਮਤਲਬ ਹੁਣ ਹੀ ਲੈ ਕੇ ਆਂਦੀਆਂ ਆਪਾਂ ਕਿ ਪਿਛਲੇ ਸੂਏ ਕੋਈ ਪਹਿਲਾ ਸੂਆ ਚੋਇਆ?
ਆਪਾਂ ਥੋੜੇ ਦਿਨ ਹੋਏ, 2-3 ਦਿਨ ਹੀ ਹੋਏ ਲਿਆਂਦੀਆਂ ਨੂੰ ਜੀ।
ਠੀਕ ਆ।
ਹਾਂਜੀ।
ਲਓ ਵੀ ਭਰਾਵੋ, ਵੀਰਾਂ ਦਾ ਵੀ ਆਪਾਂ ਉਧਰੋਂ ਜਾ ਕੇ ਹਰਿਆਣੇ ਵਾਲੀ ਸਾਈਡ ਤੋਂ ਇਹ ਲਿਆਂਦੀਆਂ ਨੇ। ਕੱਦ ਵੱਡਾ ਝੋਟੀ ਦਾ, ਠੀਕ ਆ ਜੀ। 15 ਕਿਲੋ ਤੇ ਹੁਣ ਜਿਹੜੀ ਸਟਾਰਟਿੰਗ ਆ ਅੱਜ 5, 6, 7 ਦਿਨਾਂ ਦੇ ਦੌਰਾਨ 15 ਕਿਲੋ ਇਹਦੇ ਥੱਲੇ ਹਾਜ਼ਰ ਆ ਨੈਟ ਦੁੱਧ। ਤੇ ਚਵਾਈ ਚਵੂਈ ਫਿਰ ਐਨ ਪੋਲੀ ਵੀਰ।
ਚਵਾਈ ਬਹੁਤ ਪੋਲੀ, ਭਾਵੇਂ ਇਦਾਂ ਹੀ ਥੱਲੇ ਬਹਿ ਜਾਓ ਹਿਲਦੀ ਨਹੀਂ ਜੀ।
ਅੱਛਾ ਅੱਛਾ, ਠੀਕ ਆ ਜੀ।
ਆਪਾਂ ਬਹਿ ਕੇ ਵਿਖਾ ਦਿੰਦੇ ਆ ਜੀ। ਇੱਧਰ
ਲਓ ਦੋਸਤੋ, ਇਸੇ ਤਰ੍ਹਾਂ ਵੀਰਾਂ ਦਾ ਵੀ ਬੱਚਾ ਭਾਵੇਂ ਛੱਡੋ ਚਾਹੇ ਨਾ ਛੱਡੋ, ਇਸੇ ਤਰ੍ਹਾਂ ਹੀ ਥੱਲੇ ਬੈਠ ਕੇ ਪਸਮਦੀ ਆ, ਠੀਕ ਆ ਜੀ।
ਆ ਫਿਰ
ਪਸਮ ਕੇ ਬਿਲਕੁਲ ਤੁਸੀਂ ਚੁਆਈ ਕਰ ਸਕਦੇ ਜੇ। ਇਹ ਨਹੀਂ ਹੈਗਾ ਵੀ ਘਰੂੜ ਆ, ਕੋਈ ਛਟਾਕਲ ਆ ਜਾਂ ਪਸ਼ੂ ਇੱਕ ਪਾਸਿਓਂ ਟੱਪ ਕੇ ਦੂਜੇ ਪਾਸੇ ਹੋ ਜੇ, ਵੀ ਠੰਡੀ ਮਿੱਠੀ ਇਸ ਹੱਦ ਕਦਰ ਤੱਕ ਆ। ਤੇ 15 ਕਿਲੋ ਅੱਜ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ, 5-6 ਦਿਨਾਂ ਦੀ ਸੂਈ ਆ। ਮਗਰ ਕੱਟਾ ਮੇਲ ਕਾਫ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆਪਾਂ। ਇੱਧਰ ਦੇਖੋ ਜੀ। ਠੀਕ ਆ ਜੀ। ਲਿਆ ਵੀਰ ਸਰਜੀਤ, ਇਹਨੂੰ ਖੋਲ ਕੇ ਤੋੜ ਦਈਏ।
ਤੋੜਦੇ ਆ ਜੀ। ਬਾਕੀ ਕੱਦ ਕੁੱਦ ਬਹੁਤ ਉੱਚਾ ਝੋਟੀ ਆ ਜੀ।
ਆ ਬਿਲਕੁਲ ਜੀ ਬਿਲਕੁਲ। ਉਹ ਤਾਂ ਨਾਰਮਲੀ ਜਦੋਂ ਆਪਾਂ ਹਰਿਆਣੇ ਵਾਲੀ ਸਾਈਡ ਦੇ ਪਸ਼ੂ ਦੀ ਗੱਲ ਹੀ ਕਰ ਲਈਏ ਤੇ ਕੱਦ ਕਾਠ ਵਾਲੇ ਪਾਸਿਓਂ ਕੋਈ ਢਿੱਲ ਨਹੀਂ ਗੀ।
ਹਾਂਜੀ।
ਪੱਠੇ ਨਹੀਂ ਖਾਦੇ ਤੇ।
ਆ ਜੀਜੂ ਨਹੀਂ ਧਰਿਆਗਾ ਹੁਣ ਤੇ ਹੁਣ ਤਕਰੀਬਨ ਜੀਜੂ ਧਰ ਗਈ ਹੋਣੀ ਆ, ਪੱਠਾ ਡੱਕਾ ਖਾਂਦੀ ਹੋਊਗੀ ਹੁਣ।
ਹਾਂਜੀ। ਹਾਂਜੀ, ਹੁਣ ਖਾਣ ਡਿਆ ਵੀ ਆ ਜੀ।
ਠੀਕ ਆ। ਬਾਕੀ ਥੋੜਾ ਇਲਾਕੇ ਦਾ ਫਰਕ ਪੈ ਜਾਂਦਾ, ਪੱਠੇ ਡੱਕੇ ਦਾ ਫਰਕ ਪੈ ਜਾਂਦਾ ਜੀ।
ਹਾਂਜੀ,
ਲਓ ਵੀ ਭਰਾਵੋ, ਬਾਕੀ ਤੁਸੀਂ ਤੋਰਾ ਤਾਰਾ ਕਰੋ ਚੈੱਕ, ਹਵਾਨਾ ਚੱਡਾ ਕਰੋ, ਓਨੀ ਗਾਂਹ ਦੀ ਹੈ ਤੇ ਓਨੀ ਬਿਲਕੁਲ ਪਛਾਂ ਦੀ ਹੈ। ਬੰਤਰ ਪੁੰਤਰ ਲੇਵੇ ਦੀ ਕਰੋ ਚੈੱਕ। ਬਾਕੀ ਠੰਡੀ ਮਿੱਠੀ ਆ ਵੀ ਬਗੈਰ ਵੀ ਕੋਈ ਵੀਰ ਬੱਚੇ ਬਹਿ ਜਾਊਗਾ ਨਾ, ਬਗੈਰ ਬੱਚੇ ਲਾਏ ਵੀ ਬਹਿ ਜਾਊਗਾ ਤੇ ਫਿਰ ਵੀ ਜਿਹੜਾ ਦੋਸਤੋ ਪਸਮਦੀ ਆ ਤੇ ਬਿਲਕੁਲ ਦੁੱਧ ਚੋ ਕੇ ਉੱਠੋਗੇ ਤੁਸੀਂ ਵੀ ਠੰਡੀ ਧੀਰੀ ਆ। ਤੇ ਬਾਕੀ ਚੋਣ ਚਾਣ ਦੀ ਤੁਸੀਂ ਦੱਸ ਹੀ ਦਿੱਤਾ ਪੋਲੀ।
ਬਹੁਤ ਪੋਲੀ ਆ ਜੀ।
ਠੀਕ ਆ।
ਹਾਂਜੀ।
ਲਿਆਂਦੀ ਫਿਰ ਸਰਜੀਤ ਗੱਭਣ ਸੀਗੀ,
ਨਹੀਂ, ਉਹ ਝੋਟੀ ਗੱਭਣ ਆਈ ਸੀ ਆਪਣੇ ਕੋਲ, ਇਹ ਸੂਈ ਸੀ ਜੀ।
ਇਹ ਸੂਈ ਸੂਈ ਲਿਆਂਦੀ। ਠੀਕ ਆ।
ਹਾਂਜੀ।
ਲਓ ਵੀ ਭਰਾਵੋ, ਠੀਕ ਆ, ਕਰੋ ਚੈੱਕ। ਬਾਕੀ ਬਖਾਲਾ ਬਖੂਲਾ ਬਹੁਤ ਸੋਹਣਾ ਤੇ ਦੁੱਧ ਚੰਗਾ ਇਸ ਵਕਤ 15 ਕਿਲੋ ਆ। ਤੇ ਨਾਰਮਲੀ ਕਿੰਨਾ ਕੁ ਦੁੱਧ ਆਸ ਕਰਦੇ ਆ ਵਿੱਚੋਂ ਆ ਜਾਊਗੀ?
ਦੁੱਧ 18-19 ਕਿਲੋ ਚਵਾਊ ਜੀ।
ਵੀ ਹਜੇ ਤਾਂ ਚਲੋ ਮੈਲੇ ਮੂਲੇ ਤੋਂ ਚੱਲਣਾ ਜੇ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਅੱਜ ਜਿਹੜਾ 15 ਕਿਲੋ ਮੇਰਾ ਭਰਾ ਕੋਈ ਚੋ ਕੇ ਆਪਦੀ ਬੇਸ਼ੱਕ ਦੋ ਟਾਈਮ ਤਸੱਲੀ ਕਰ ਲੇ, ਕੋਈ ਤਿੰਨ ਟਾਈਮ ਕਰ ਲੇ। ਕੱਦ ਵੱਡਾ ਹੈ ਝੋਟੀ ਦਾ, ਪਸੰਦ ਆਊਗੀ ਭਰਾਵਾਂ ਨੂੰ। ਬਾਕੀ ਥਣ ਥੁਣ ਬਹੁਤ ਵਧੀਆ, ਹਵਾਨਾ ਚੱਡਾ ਪੂਰਾ ਟਿਕਾਣੇ ਤੇ ਹੈ। ਆ ਰੋਕ ਲਿਓ ਜੀ ਇੱਥੇ ਵੀਰੇ। ਆਹ ਦੇਖੋ ਜੀ। ਠੀਕ ਆ ਜੀ, ਆ ਠੀਕ ਆ, ਬੰਨ੍ਹ ਦਿਓ ਜੀ, ਕੋਈ ਗੱਲ ਨਹੀਂ। ਠੀਕ ਆ। ਅੱਛਾ, ਤੇ ਸਰਜੀਤ, ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਵੀ ਫੋਨ ਤੇ ਕਰਾਂਗੇ ਜੀ।
ਮਤਲਬ ਕਿ ਦੋ ਝੋਟੀਆਂ ਦਾ ਫਿਰ ਮੁੱਲ ਫੋਨ ਤੇ ਆ।
ਹਾਂਜੀ।
ਠੀਕ ਆ, ਬਾਕੀ ਦੇ ਦੇਵਾਂਗੇ ਭਾਅ ਪਰਤੇ ਜੀ।
ਹਾਂਜੀ, ਭਾਅ ਪਰਤੇ ਹੀ ਦਵਾਂਗੇ।
ਠੀਕ ਆ ਜੀ। ਲਓ ਵੀ ਦੋਸਤੋ, ਝੋਟੀਆਂ ਵੈਸੇ ਦੋਵੇਂ ਸ਼ੌਕੀਨ ਆ, ਇੱਕ ਪਹਿਲਣ ਤੇ ਇੱਕ ਦੂਜੇ ਸੂਏ ਝੋਟੀਆਂ ਤੁਹਾਨੂੰ ਦਿਖਾਈਆਂ ਨੇ ਆਪਾਂ, ਠੀਕ ਆ ਜੀ। ਤੇ ਬਾਕੀ 15 ਕਿਲੋ ਕੋਈ। ਅੱਛਾ ਸਰਜੀਤ, ਕੋਈ ਵਪਾਰ ਦਾ ਕੰਮ ਤੇ ਨਹੀਂ ਸ਼ੁਰੂ ਕੀਤਾ ਜਾਂ?
ਨਹੀਂ ਨਹੀਂ, ਕੋਈ ਵਪਾਰ ਦਾ ਕੰਮ ਨਹੀਂ ਆਪਣਾ ਜੀ।
ਅੱਛਾ, ਮਤਲਬ ਕਿ ਲਿਆਂਦੀਆਂ ਉਧਰੋਂ ਤੇ ਮਨ ਕੀਤਾ ਵੀ ਚਲੋ ਸੇਲ ਕਰਦੇ ਆ।
ਹਾਂਜੀ, ਅਸੀਂ ਕਿਹਾ ਚਲੋ ਇੱਕ ਵੀ ਖੜਨੀ ਭਾੜਾ ਉਹਨਾਂ ਆਪਣਾ, ਦੋ ਵੀ ਖੜਨੀਆਂ ਵਾ, ਇੱਕ ਲੈ ਜਾਂਦੇ, ਇੱਕ ਉੱਥੇ ਵੇਚ ਦਾਂਗੇ ਆਪਾਂ, ਇੱਕ ਰੱਖ ਲਾਂਗੇ।
ਹਾਂ, ਆਹਾ ਹਾ ਹਾ ਆਹ ਤੇ ਜੇਕਰ ਇਸੇ ਤਰ੍ਹਾਂ ਲਿਆ ਕੇ ਬਸ ਆਪਾਂ ਸੇਲ ਕਰੀ ਜਾਈਏ, ਜੇ ਮਾਲ ਆਪਣਾ ਵਿਕਣਾ ਸ਼ੁਰੂ ਹੋ ਗਿਆ ਤੇ ਬਾਕੀ ਲਿਆ ਕੇ ਭੈਣ ਭਰਾਵਾਂ ਨੂੰ ਦੇਣੀਆਂ ਸ਼ੁਰੂ ਕਰ ਦਈਏ।
ਹਾਂਜੀ ਹਾਂਜੀ, ਕੋਈ ਉਹ ਸੋਚ ਲਾਂਗੇ, ਉਹ ਵੀ ਵੇਖਾਂਗੇ ਵਿਕੂਗਾ ਤੇ।
ਆ ਨਹੀਂ ਨਹੀਂ, ਚਾਹੀਦਾ ਜ਼ਰੂਰ ਆ।
ਹਾਂਜੀ
ਕੋਈ ਚੰਗਾ ਪਸ਼ੂ ਅਕਸਰ ਜੇ ਤੁਸੀਂ ਖਰੀਦਣਾ ਜਾਣਦੇ, ਜੇ ਚੰਗਾ ਲਿਆਉਣਾ ਜਾਣਦੇ, ਤੇ ਲਿਆ ਕੇ ਜ਼ਰੂਰ ਸੇਲ ਕਰ ਦਈਏ।
ਹਾਂਜੀ ਹਾਂਜੀ।
ਕਿਉਂਕਿ ਲਓ ਦੋਸਤੋ, ਵੈਸੇ ਘਰੋਂ ਵੀਰਾਂ ਦਾ ਵੀ ਆਪਾਂ ਸੇਲ ਕਰਦੇ ਆ, ਲਿਆਂਦੀਆਂ ਬੇਸ਼ੱਕ ਉਧਰੋਂ ਆ, ਤੇ ਫਿਲਹਾਲ ਇਰਾਦਾ ਬਣ ਗਿਆ ਵੀ ਦੋਵੇਂ ਵਿਖਾ ਦਿੰਨੇ ਆ, ਦੋਵਾਂ ਦੇ ਵਿੱਚੋਂ ਜਿਹੜੀ ਵੀ ਵਿਕੂਗੀ ਤੇ ਬਾਕੀ ਇੱਕ ਅੱਧੀ ਝੋਟੀ, ਇੱਕ ਝੋਟੀ ਰਹਿ ਗਈ, ਉਹ ਸਾਂਭ ਲਾਂਗੇ ਘਰੇ, ਠੀਕ ਆ ਜੀ। ਦੋਵੇਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਇਹ ਝੋਟੀ ਜਿਹੜੀ ਪਹਿਲੇ ਨੰਬਰ ਤੇ ਦਿਖਾਈ, ਇਹਦਾ ਰਿਕਾਰਡ ਤੁਹਾਨੂੰ ਪੂਰਾ ਮਿਲ ਜੂਗਾ ਵੀ ਜਿੱਦਾਂ ਦੀ ਸੂਈ ਆ, ਪ੍ਰੋਪਰ ਬੱਚਾ ਤੁਹਾਨੂੰ, ਤੇ ਬਾਕੀ ਜੇਰ ਜੂਰ ਪੈਂਦੀ ਦੀ ਪੂਰੀ ਵੀਡੀਓ ਇਹਨਾਂ ਦੇ ਕੋਲ ਹੈਗੀ ਆ, ਉਹ ਤੁਹਾਨੂੰ ਮਿਲ ਜੂਗੀ। ਇਹ ਦੋ ਹੀ ਝੋਟੀਆਂ ਸੀ ਸਰਜੀਤ ਸਿੰਘ ਅੱਜ ਆਪਣੇ ਕੋਲ, ਤੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ ਵੀਰ।
ਹਾਂਜੀ, ਦੋਵੇਂ ਆ ਜੀ। ਹਾਂਜੀ, ਆਪਣਾ ਨੰਬਰ 99150 ਜੀ 14582।
ਹਾਂਜੀ, ਠੀਕ ਹੈ ਜੀ।
ਪਿੰਡ ਮੁੰਡਾ ਪਿੰਡ।
ਜੀ ਤੇ ਇੱਥੋਂ ਹਰੀਕੇ ਦੀ ਦੂਰੀ ਕਿੰਨੀ ਕੁ ਹੋਊਗੀ, ਹਰੀਕੇ ਪੱਤਣ ਦੇ?
ਇੱਥੋਂ 18 ਕੁ ਕਿਲੋਮੀਟਰ ਹੋਊਗਾ ਜੀ ਹਰੀਕੇ।
ਤੇ ਸਰਹਾਲੀ ਵੀ ਤਕਰੀਬਨ?
ਸਰਹਾਲੀ ਇੱਥੋਂ ਹੋਊਗੀ ਆਪਾਂ ਨੂੰ 12 ਕੁ ਕਿਲੋਮੀਟਰ ਜੀ।
ਠੀਕ ਆ ਜੀ।
ਹਾਂਜੀ ਹਾਂਜੀ,
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਆ।